mashardani ਹੀ ਬਣ ਜਾਣੀ ਸੀ ਕਾਲ, ਬਾਲ-ਬਾਲ ਬਚੀ ਜਾਨ। ਅਕਸਰ ਹੀ ਬਹੁਤ ਸਾਰੇ ਲੋਕ ਗਰਮੀਆਂ ਵਿੱਚ ਮੱਛਰ ਤੋਂ ਬਚਣ ਲਈ ਮੱਛਰਦਾਨੀ ਲਾ ਕੇ ਸੌਂਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੱਛਰਦਾਨੀ ਵਿੱਚ ਇੱਕ ਸੱਪ ਦਿਖਾਈ ਦੇ ਰਿਹਾ ਏ। ਦਰਅਸਲ ਰਾਤ ਨੂੰ ਜਦੋਂ ਇੱਕ ਔਰਤ ਪੈਣ ਲਈ ਮੰਜੇ ਤੇ ਮੱਛਰਦਾਨੀ ਲਗਾਉਣ ਲੱਗਦੀ ਏ, ਤਾਂ ਜਿਵੇਂ ਹੀ ਉਹ ਉਸ ਨੂੰ ਹੱਥ ਪਾਉਣ ਲੱਗਦੀ ਏ, ਉਸ ਵਿੱਚ ਇੱਕ ਜ਼ਹਿਰੀਲਾ ਸੱਪ ਬੈਠਾ ਦਿਖਾਈ ਦਿੰਦਾ ਏ, ਜਿਸ ਤੋਂ ਬਾਅਦ ਔਰਤ ਡਰ ਕੇ ਬਾਹਰ ਭੱਜ ਜਾਂਦੀ ਹੈ ਅਤੇ ਆਪਣੇ ਘਰ ਵਾਲੇ ਨੂੰ ਦੱਸਦੀ ਏ। ਫਿਰ ਇੱਕ ਸੱਪ ਫੜਨ ਵਾਲੇ ਨੂੰ ਬੁਲਾਇਆ ਜਾਂਦਾ ਹੈ ਅਤੇ ਇਸ ਸੱਪ ਨੂੰ ਫੜਿਆ ਜਾਂਦਾ ਏ। ਸੋ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਜਦੋਂ ਸਵੇਰੇ ਮੰਜੇ ਤੋਂ ਮੱਛਰਦਾਨੀ ਨੂੰ ਲਾਹ ਕੇ ਅੰਦਰ ਟੰਗਿਆ ਹੋਵੇਗਾ, ਇਹ ਸੱਪ ਉਸ ਟਾਈਮ ਉਸ ਦੇ ਵਿੱਚ ਹੋਵੇਗਾ ਜਾਂ ਫਿਰ ਬਾਅਦ ਦੇ ਵਿੱਚੋਂ ਵੜਿਆ ਹੋਵੇਗਾ। ਸੋ ਇਸ ਔਰਤ ਦੀ ਕਿਸਮਤ ਚੰਗੀ ਸੀ ਕਿ ਕੋਈ ਵੀ ਭਾਣਾ ਨਹੀਂ ਵਾਪਰਿਆ, ਇਸ ਨੂੰ ਮੌਕੇ ਤੇ ਸੱਪ ਦਾ ਪਤਾ ਲੱਗ ਗਿਆ। ਸੋ ਤੁਸੀਂ ਵੀ ਗਰਮੀਆਂ ਵਿੱਚ ਹਮੇਸ਼ਾ ਸਾਫ਼ ਸਫਾਈ ਦਾ ਅਤੇ ਸਾਰੀਆਂ ਚੀਜ਼ਾਂ ਦਾ ਪੂਰਾ ਧਿਆਨ ਜ਼ਰੂਰ ਰੱਖੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।